ਦੋਸਤੋ, ਭੈਣ kulwinder kaur ਦੇ ਵੱਲੋਂ kangna ਦੀ ਥੱਪੜ ਪਰੇਡ ਕਰਨ ਦੀ ਖਬਰ ਤੋਂ ਤਾਂ ਆਪ ਸਭ ਪਹਿਲਾਂ ਹੀ ਜਾਣੂ ਹੋ। ਕੁਝ ਲੋਕ ਇਸ ਐਕਸ਼ਨ ਨੂੰ ਗਲਤ ਆਖ ਰਹੇ ਨੇ ਤੇ ਕੁਝ ਸਹੀ। ਸਹੀ ਗਲਤ ਦੀ ਗੱਲ ਆਪਾਂ ਅਖੀਰ 'ਚ ਕਰਦੇ ਹਾਂ, ਪਰ ਪਹਿਲਾਂ ਇਹ ਜਾਣ ਲਈਏ ਕਿ ਥੱਪੜ ਮਾਰਨ ਤੇ ਕੀ ਕੋਈ ਸਜ਼ਾ ਵੀ ਹੋ ਸਕਦੀ ਹੈ? ਅਗਰ ਹਾਂ ਤਾਂ ਫਿਰ ਕਿੰਨੀ? ਸਭ ਤੋਂ ਪਹਿਲਾਂ ਤਾਂ ਇਹ ਸਮਝ ਲਈਏ ਕਿ ਕਾਨੂੰਨ ਤਹਿਤ ਥੱਪੜ ਮਾਰਨਾ ਵੀ ਅਪਰਾਧ ਦੀ ਸ਼੍ਰੇਣੀ 'ਚ ਆਉਂਦਾ। ਇਸ ਲਈ ਆਈ ਪੀ ਸੀ ਦੀ ਧਾਰਾ ਤਿੰਨ ਸੌ ਤੇਈ ਤਹਿਤ ਕੇਸ ਦਰਜ ਕਰਨ ਦਾ ਪ੍ਰਾਵਧਾਨ ਉਪਲਬਧ ਹੈ। ਇਸ ਧਾਰਾ ਦੇ ਤਹਿਤ ਅਗਰ ਕੋਈ ਜਾਣਬੁੱਝ ਕੇ ਕਿਸੇ ਨੂੰ ਚੋਟ ਜਾਂ ਨੁਕਸਾਨ ਪਹੁੰਚਾਉਂਦਾ ਹੈ ਤਾਂ ਉਸ ਨੂੰ ਇੱਕ ਸਾਲ ਤੱਕ ਦੀ ਸਜ਼ਾ ਜਾਂ ਫਿਰ ਇੱਕ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ, ਜਾਂ ਫਿਰ ਦੋਨੋਂ ਵੀ। ਪਰ ਇਸ ਦੇ ਵਿੱਚ ਇੱਕ ਪੇਚ ਵੀ ਹੈ, ਉਹ ਇਹ ਹੈ ਕਿ ਅਗਰ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਸਾਹਮਣੇ ਵਾਲੇ ਨੇ ਪਹਿਲਾਂ ਬਦਸਲੂਕੀ ਕੀਤੀ ਸੀ ਅਤੇ ਇਸੇ ਬਦਸਲੂਕੀ ਦੀ ਜਵਾਬੀ ਕਾਰਵਾਈ ਦੇ ਵਿੱਚ ਥੱਪੜ ਲਗਾਇਆ ਗਿਆ ਹੈ, ਤਾਂ ਇਸ ਵਿੱਚ ਕੋਰਟ ਸਜ਼ਾ ਬਦਲ ਵੀ ਸਕਦੀ ਹੈ ਅਤੇ ਕੇਸ ਖਾਰਜ ਵੀ ਕਰ ਸਕਦੀ ਹੈ। ਅਜਿਹੇ ਵਿੱਚ ਭਾਰਤੀ ਕਾਨੂੰਨ ਦੀ ਧਾਰਾ ਤਿੰਨ ਸੌ ਅਠਵੰਜਾ ਵੀ ਲੱਗ ਸਕਦੀ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਜੇਕਰ ਕੋਈ ਵਿਅਕਤੀ ਕਿਸੇ ਗੰਭੀਰ ਅਤੇ ਅਚਾਨਕ ਉਕਸਾਉਣ ਕਾਰਨ ਕਿਸੇ ਹੋਰ ਵਿਅਕਤੀ ਤੇ ਹਮਲਾ ਕਰਦਾ ਹੈ ਜਾਂ ਅਪਰਾਧਿਕ ਤਾਕਤ ਦੀ ਵਰਤੋਂ ਕਰਦਾ ਹੈ ਤਾਂ ਉਸ ਨੂੰ ਕੈਦ ਦੀ ਸਜ਼ਾ ਦਿੱਤੀ ਜਾ ਸਕਦੀ ਹੈ। ਇਸ ਧਾਰਾ ਤਹਿਤ ਵੱਧ ਤੋਂ ਵੱਧ ਸਜ਼ਾ ਇੱਕ ਮਹੀਨੇ ਦੀ ਹੋ ਸਕਦੀ ਹੈ ਜਾਂ ਦੋ ਸੌ ਰੁਪਏ ਤੱਕ ਦਾ ਜੁਰਮਾਨਾ ਜਾਂ ਫਿਰ ਦੋਨੋਂ ਵੀ ਹੋ ਸਕਦੇ ਨੇ। ਇਸ ਜਾਣਕਾਰੀ ਨੂੰ ਧੰਨਵਾਦ ਸਹਿਤ ਲੱਲਨ ਟੌਪ ਦੀ ਵੈਬਸਾਈਟ ਤੋਂ ਲਿਆ ਗਿਆ ਹੈ। ਇਹ ਤਾਂ ਗੱਲ ਸੀ ਕਿ ਭੈਣ kulwinder kaur ਤੇ ਕਿਹੜੀ ਕਾਰਵਾਈ ਹੋ ਸਕਦੀ ਹੈ, ਪਰ ਇਹ ਵੀ ਜ਼ਰੂਰੀ ਨਹੀਂ ਕਿ ਇਹ ਕਾਰਵਾਈ ਹੋਵੇਗੀ ਹੀ। ਅਗਰ ਪਬਲਿਕ ਦਾ ਇੱਕ ਚੰਗਾ ਪ੍ਰੈਸ਼ਰ ਬਣਦਾ ਤਾਂ ਕਾਰਵਾਈ ਦਾ ਰੁੱਖ ਇਨਸਾਫ ਵਾਲੇ ਪਾਸੇ ਵੀ ਹੋ ਸਕਦਾ, ਵਰਨਾ kangna ਵਰਗੇ ਤਾਂ ਇਹੀ ਕੋਸ਼ਿਸ਼ ਕਰਨਗੇ ਕਿ ਉਹ ਆਪਣੀ ਰਾਜਨੀਤਿਕ ਪਹੁੰਚ ਦੀ ਦੁਰਵਰਤੋਂ ਕਰਦੇ ਹੋਏ ਬਦਲੇ ਦੀ ਭਾਵਨਾ ਨਾਲ ਭੈਣ kulwinder kaur ਨੂੰ ਵੱਧ ਤੋਂ ਵੱਧ ਸਜ਼ਾ ਦਿਵਾ ਸਕਣ। ਪਰ ਪਬਲਿਕ ਪ੍ਰੈਸ਼ਰ ਬਹੁਤ ਵੱਡੀ ਚੀਜ਼ ਹੁੰਦੀ ਹੈ। ਅਗਰ ਸਾਰੇ ਭੈਣ kulwinder kaur ਦਾ ਸਮਰਥਨ ਕਰਨ ਤਾਂ ਇਹਨਾਂ ਦੇ ਪੋਲੀਟੀਕਲ ਪ੍ਰੈਸ਼ਰ ਦੇ ਅਸਰ ਨੂੰ ਜ਼ੀਰੋ ਵੀ ਕਰਿਆ ਜਾ ਸਕਦਾ ਹੈ। ਹੁਣ ਇੱਕ ਛੋਟੀ ਜਿਹੀ ਗੱਲ ਉਹਨਾਂ ਲਈ ਜਿਹੜੇ kulwinder kaur ਨੂੰ ਗਲਤ ਆਖ ਰਹੇ ਨੇ। ਮਿੱਤਰੋ, ਜਦ ਕੋਈ ਤੁਹਾਡੀ ਮਾਂ ਨੂੰ ਕੁਝ ਗਲਤ ਬੋਲੇਗਾ ਨਾ, ਤਾਂ ਤੁਹਾਨੂੰ ਅਸਲ 'ਚ ਉਦੋਂ ਪਤਾ ਲੱਗੇਗਾ ਕਿ ਸਹੀ ਕੀ ਹੁੰਦਾ ਤੇ ਗਲਤ ਕੀ। kangna ranaut ਨੇ ਪਤਾ ਨਹੀਂ ਕਿੰਨੇ ਵਾਰ ਪੰਜਾਬ ਅਤੇ ਪੰਜਾਬੀਆਂ ਨੂੰ ਅੱਤਵਾਦੀ ਆਖਿਆ, ਕਿਸਾਨਾਂ ਨੂੰ ਅੱਤਵਾਦੀ ਦੱਸਿਆ, ਧਰਨਿਆਂ ਤੇ ਬੈਠੀਆਂ ਬੀਬੀਆਂ ਨੂੰ ਕਿਰਾਏ ਤੇ ਆਉਣ ਵਾਲੀਆਂ ਆਖਿਆ। ਇਸ ਨੇ ਜਦੋਂ ਵੀ ਮੌਕਾ ਮਿਲਿਆ ਨਫ਼ਰਤ ਫੈਲਾਈ। ਅਗਰ ਤੁਹਾਡੀ ਜੀਭ ਉਸ ਵਕਤ ਚੁੱਪ ਰਹੀ ਤਾਂ ਇਸ ਨੂੰ ਅੱਜ ਵੀ ਬੰਦ ਹੀ ਰੱਖੋ, ਕਿਉਂਕਿ ਇਸ ਨੂੰ ਆਪਣੀਆਂ ਮਾਤਾਵਾਂ ਦੇ ਸਨਮਾਨ ਲਈ ਖੜਨ ਵਾਲੀ kulwinder kaur ਦੇ ਖਿਲਾਫ ਵਰਤਣ ਦਾ ਵੀ ਫਿਰ ਤੁਹਾਨੂੰ ਕੋਈ ਹੱਕ ਨਹੀਂ। kulwinder kaur ਨੂੰ ਵੀ ਇਹ ਪਤਾ ਸੀ ਕਿ ਉਸ ਦੇ ਐਕਸ਼ਨ ਦੇ ਬਾਅਦ ਉਸ ਦੀ ਨੌਕਰੀ ਜਾ ਸਕਦੀ ਹੈ, ਉਸ ਉੱਤੇ ਕਾਰਵਾਈ ਹੋ ਸਕਦੀ ਆ, ਪਰ ਫਿਰ ਵੀ kulwinder kaur ਨੇ ਇਹ ਐਕਸ਼ਨ ਲਿਆ ਕਿਉਂਕਿ ਉਸ ਦੇ ਲਈ ਉਸ ਦਾ ਜ਼ਮੀਰ, ਉਸ ਦੀ ਅਣਖ, ਉਸ ਦੇ ਮਾਂ-ਬਾਪ ਦੀ ਇੱਜ਼ਤ ਇਹਨਾਂ ਸਭ ਚੀਜ਼ਾਂ ਤੋਂ ਉੱਪਰ ਹੈ।
ਇਸ ਐਕਸ਼ਨ ਦੀ ਨਿੰਦਿਆ ਸਿਰਫ ਉਹ ਕਰ ਸਕਦੇ ਨੇ ਜਿਨ੍ਹਾਂ ਦੇ ਵਿੱਚ ਜ਼ਮੀਰ, ਅਣਖ ਤੇ ਆਪਣੇ ਮਾਪਿਆਂ ਪ੍ਰਤੀ ਸਨਮਾਨ ਨਾ ਹੋਵੇ, ਜਾਂ ਇਹ ਹੋ ਸਕਦਾ ਹੈ ਕਿ ਤੁਸੀਂ ਆਪਣੇ ਆਪ ਨੂੰ ਉਸ ਸਥਿਤੀ ਦੇ ਵਿੱਚ ਪਾ ਕੇ ਮਹਿਸੂਸ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ। ਅਗਰ ਤੁਸੀਂ ਇੱਕ ਵਾਰ ਆਪਣੇ ਆਪ ਨੂੰ ਉਸ ਸਥਿਤੀ ਤੇ ਰੱਖ ਕੇ ਦੇਖੋ ਜਿੱਥੇ ਕਿਸੇ ਨੇ ਤੁਹਾਡੇ ਮਾਂ-ਬਾਪ ਬਾਰੇ ਕੁਝ ਗਲਤ ਬੋਲਿਆ ਹੋਵੇ, ਤੁਹਾਡੀ ਮਾਂ ਨੂੰ ਕਿਰਾਏ ਤੇ ਸੜਕ ਤੇ ਬੈਠਣ ਵਾਲੀ ਆਖਿਆ ਹੋਵੇ, ਫੇਰ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੇ ਮਨ ਤੇ ਕੀ ਬੀਤਦੀ ਆ ਤੇ ਤੁਹਾਡਾ ਹੱਥ ਇੱਕ ਥੱਪੜ ਤੇ ਰੁਕ ਜਾਂਦਾ ਏ ਜਾਂ ਇੱਕ ਦੀ ਥਾਂ ਤੁਸੀਂ ਦੋ ਲਾਵੋਗੇ। kangna ਦੀ ਸੱਜਰੀ statement ਦੇ ਵਿੱਚ ਵੀ ਉਸਨੇ ਜਾਣਬੁੱਝ ਕੇ ਪੰਜਾਬ ਦੇ ਬਾਰੇ ਗਲਤ ਬਿਆਨਬਾਜ਼ੀ ਕੀਤੀ ਹੈ ਅਤੇ ਪੰਜਾਬ ਤੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਗਰ ਤੁਹਾਡੀ ਜ਼ੁਬਾਨ ਇੱਥੇ ਚੁੱਪ ਹੈ ਤਾਂ kulwinder kaur ਵਾਰੀ ਵੀ ਇਸ ਨੂੰ ਬੰਦ ਹੀ ਰੱਖੋ ਤਾਂ ਜ਼ਿਆਦਾ ਚੰਗਾ। ਬਾਕੀ ਅੱਜ ਦੀ ਵੀਡੀਓ ਦੇ ਅਖੀਰ 'ਚ ਕੋਈ ਲਾਈਕ ਕਰਨ ਦੀ, ਕੋਈ ਸਬਸਕ੍ਰਾਈਬ ਕਰਨ ਦੀ, ਕੋਈ ਫੋਲੋ ਕਰਨ ਦੀ ਰਿਕੁਐਸਟ ਨਹੀਂ, ਸਿਰਫ ਤੇ ਸਿਰਫ ਇੱਕੋ ਰਿਕੁਐਸਟ ਆ ਕਿ ਵੱਧ ਤੋਂ ਵੱਧ ਭੈਣ ਭਰਾ ਭੈਣ kulwinder kaur ਦਾ ਸਮਰਥਨ ਕਰਨ ਤਾਂ ਕਿ ਪੰਜਾਬ ਦੀਆਂ ਸਾਰੀਆਂ ਮਾਤਾਵਾਂ ਲਈ ਖੜਨ ਵਾਲੀ ਭੈਣ kulwinder kaur ਤੇ ਇਸ ਦਾ ਪਰਿਵਾਰ ਅੱਜ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਾ ਕਰੇ।